ਦੀਨਾਨਗਰ ਅਧੀਨ ਆਉਂਦੇ ਮਕੌੜਾ ਪੱਤਨ ਦੇ ਪਾਰਲੇ ਪਾਸੇ ਪਾਕਿਸਤਾਨ ਦੀ ਸਰਹੱਦ ਨਾਲ ਲੱਗਦੇ ਇੱਕ ਟਾਪੂ ਦੇ ਰੂਪ ਵਿੱਚ ਵਸੇ ਸੱਤ ਪਿੰਡਾਂ ਦੇ ਲੋਕਾਂ ਦੇ ਸਬਰ ਦਾ ਬੰਨ ਅੱਜ ਟੁੱਟ ਗਿਆ ਹੈ, ਜਿਨ੍ਹਾਂ ਨੂੰ ਹਰੇਕ ਸਰਕਾਰ ਵੱਲੋਂ ਵੋਟਾਂ ਸਮੇਂ ਜਲਦ ਪੱਕੇ ਪੁਲ ਦਾ ਲਾਰਾ ਲਾ ਕੇ ਸਮਾਂ ਬਤੀਤ ਕੀਤਾ ਜਾ ਰਿਹਾ ਹੈ, ਪਰ ਬੜਾ ਲੰਮਾ ਸਮਾਂ ਬੀਤ ਜਾਣ ਤੋਂ ਪਿੱਛੋਂ ਵੀ ਲੋਕਾਂ ਨੂੰ ਕੁਝ ਨਹੀਂ ਮਿਲਿਆ, ਜਿਸ ਕਾਰਨ ਅੱਜ ਰੋਸ ਵਜੋਂ ਲੋਕ ਸਭਾ ਵੋਟਾਂ ਮੌਕੇ ਕਿਸੇ ਵੀ ਪਾਰਟੀ ਦੇ ਉਮੀਦਵਾਰ ਨੂੰ ਵੋਟਾਂ ਨਾ ਪਾਉਣ ਦਾ ਫੈਸਲਾ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਪੱਕਾ ਪੁਲ ਨਹੀਂ ਤਾਂ ਫਿਰ ਕੋਈ ਵੋਟ ਨਹੀਂ ਦਾ ਨਾਅਰਾ ਮਾਰਦੇ ਹੋਏ ਲੋਕ ਸਭਾ ਵੋਟਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ। ਇਸ ਦੇ ਨਾਲ ਹੀ ਜੇਕਰ ਕਿਸੇ ਵੀ ਪਾਰਟੀ ਦਾ ਕੋਈ ਉਮੀਦਵਾਰ ਜਾਂ ਫਿਰ ਉਸ ਦਾ ਸਮਰਥਕ ਵੋਟਾਂ ਮੰਗਣ ਆਉਂਦਾ ਹੈ ਤਾਂ ਉਸ ਨੂੰ ਵੀ ਇੱਥੋਂ ਬੁਰੀ ਤਰ੍ਹਾਂ ਨਾਲ ਡਾਂਗਾਂ ਮਾਰ ਕੇ ਵਾਪਸ ਭਜਾਇਆ ਜਾਵੇਗਾ।
ਪੰਜ ਵੱਧ ਆ ਗਿਆ ਹੁਣ ਤੇ ਇੱਕ ਸੌ ਦਸ
ਇੱਕ ਸੌ ਪੰਜ ਕਰੋੜ ਵੀ ਆ।
ਹੋਰ ਵੱਧ ਗਏ ਦੇ ਹੋਣਗੇ।
ਵੜ ਗਏ ਨੇ, ਵੱਧ ਗਏ
ਉਹ ਵਧੇ ਹੋਣਗੇ, ਪਰ ਇੱਕ ਸੌ ਪੰਜ ਤੇ ਹੈਗੇ ਆ।
ਇੱਕ ਸੌ ਪੰਜ ਕਰੋੜ ਦੇ ਆਸ-ਪਾਸ ਆਸ-ਪਾਸ।
ਸੈਂਟਰ ਜੋ ਜਦੋਂ ਆਂਡੇ ਪੰਜਾਬ ਸਰਕਾਰ ਕਿਉਂ ਨਹੀਂ ਕਰਦੀ ਕੰਮ ਸ਼ੁਰੂ ਕਹਿੰਦੇ ਜੀ।
ਬੱਚੇ ਸਾਡੇ ਇੱਥੇ, ਬੱਚਿਆਂ ਕੋਲੋਂ ਇੱਥੇ ਲੋਕੀ ਉਧਰ ਜਾ ਕੇ ਮਜਬੂਰੀ ਕਰਕੇ ਕਿਰਾਏ ਤੇ ਰਹਿ ਰਹਿ ਕੇ ਆਪਣੇ ਬੱਚੇ ਪੜ੍ਹਾ ਰਹੇ ਆ। ਕਿਉਂ? ਕੋਈ ਬੱਸ ਨਹੀਂ ਆਉਂਦੀ, ਜਾਣ ਕਿੱਦਾਂ ਬੱਚੇ? ਛੋਟੇ ਛੋਟੇ ਬੱਚੇ ਆ, ਪਰਿਵਾਰਾਂ ਨੂੰ ਨਾਲ ਉੱਥੇ ਰਹਿਣਾ ਪੈਂਦਾ ਜੀ। ਤੇ ਪ੍ਰੋਬਲਮ ਤਾਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ। ਮੋਟੀ ਤੇ ਫਸਲ ਦੀ ਸਾਨੂੰ ਤੁਸੀਂ ਦੇਖ ਲੈਣਾ ਹੁਣ ਜਾ ਕੇ ਪੁਲ ਦੇ ਕੀ ਹਾਲਾਤ ਨੇ। ਦੂਜਾ ਮੋਟੀ ਗੱਲ ਤੇ ਇਹ ਹੈ ਜੀ, ਇੱਥੋਂ ਅਸੀਂ ਚਾਰ ਚਾਰ ਪੰਜ ਪੰਜ ਟਰਾਲੀਆਂ ਲੈ ਕੇ ਜਾਵਾਂਗੇ ਤੇ ਫੇਰ ਅਸੀਂ ਉੱਥੇ ਪਹੁੰਚਣਾ ਜਾ ਕੇ। ਬਹੁਤ ਜ਼ਿਆਦਾ ਮੁਸ਼ਕਲ ਹੈ ਜੀ। ਦੁਨੀਆ ਕਿੰਨੀ ਪਰੇਸ਼ਾਨ ਆ, ਸਾਰੇ ਨਿੱਕੇ ਨਿੱਕੇ ਬੱਚੇ ਤੁਸੀਂ ਦੇਖਦੇ ਹੋਗੇ ਉੱਥੇ ਝੌਕਰੇ ਜਾਂਦੇ ਆ ਪੜ੍ਹਨ ਲਈ, ਉਹ ਵੀ ਐ ਹੋਣ ਜਿੰਨੇ ਚਿਰ ਪੁਲ ਆ, ਨਹੀਂ ਤਾਂ ਫਿਰ ਉਹ ਉੱਧਰ ਹੀ ਰਹਿਣਗੇ ਵਿਚਾਰੇ। ਤੇ ਸਕੂਲਾਂ ਦਾ ਵੀ ਉੱਧਰ ਤੇ ਮਾੜਾ ਹੀ ਹਾਲਾਤ, ਮਾਸਟਰ ਵੀ ਤੁਹਾਨੂੰ ਪਤਾ ਹੀ ਹੈ ਵੀ ਬਰਸਾਤ 'ਚ ਜੇ ਅਸੀਂ ਨਹੀਂ ਟੱਪ ਪਾਉਂਦੇ ਤੇ ਉਹਨਾਂ ਵਿਚਾਰਿਆਂ ਕਿੱਦਾਂ ਟੱਪਣਾ, ਮੁਸ਼ਕਲ ਆ ਉਹਨਾਂ ਨੂੰ।
ਗੱਲ ਕੀਤੀ ਜਾਵੇ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਫਿਰ ਸਕੂਲਾਂ ਵਿੱਚ ਪੜ੍ਹਾਈ ਜਿਹੜੀ ਨਹੀਂ ਹੁੰਦੀ।
ਹਾਂਜੀ, ਬਹੁਤ ਮੁਸ਼ਕਲ। ਪੜ੍ਹਾਈ ਤੇ ਹੁੰਦੀ ਆ, ਪਰ ਮੰਨ ਲਓ ਬੇੜੀ ਪਾਣੀ ਆ ਗਿਆ ਜੀ, ਗਿਆਰਾਂ ਵਜੇ ਬੇੜੀ ਪਈ, ਤੇ ਮਾਸਟਰ ਕਿੰਨੇ ਵਜੇ ਆਉਣਗੇ ਵਿਚਾਰੇ ਤੇ ਕਿੰਨੇ ਵਜੇ ਪੜ੍ਹਾ ਕੇ ਜਾਣਗੇ ਇੱਥੋਂ? ਮੁਸ਼ਕਲ ਤੇ ਉਹਨਾਂ ਨੂੰ ਵੀ ਹੈਗੀ ਆ, ਮੁਲਾਜ਼ਮਾਂ ਨੂੰ ਵੀ ਮੁਸ਼ਕਲ ਹੈਗੀ ਆ, ਪਰ ਮੇਨ ਤੇ ਉਹੀ ਆ, ਪੁਲ ਹੋਊਗਾ ਹਰ ਕੰਮ ਟਾਈਮ ਟੂ ਟਾਈਮ ਹੋਊਗਾ ਜੀ। ਮਾਸਟਰ ਵੀ ਟਾਈਮ ਨਾਲ ਆਉਣਗੇ, ਪੜ੍ਹਾਈ ਵੀ ਹੋਊਗੀ। ਜਿਹੜੇ ਲੋਕੀ ਪਾਰ ਖੱਜਲ ਖੁਆਰ ਹੋਣ ਡੇ ਆਪਣੇ ਪਿੰਡਾਂ 'ਚ ਰਹਿਣਗੇ, ਪੈਲੀਆਂ ਲੋਕਾਂ ਦੀ ਇੱਧਰ ਆ, ਖੱਜਲ ਲੋਕੀ ਪਾਰ ਜਾ ਕੇ ਹੋਣ ਡੇ। ਮਜਬੂਰੀ ਤਾਂ ਬਹੁਤ ਆ ਜੀ।
ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਕਿੱਦਾਂ ਦੀਆਂ ਨੇ ਸਿਹਤ ਸਹੂਲਤਾਂ ਇੱਧਰ, ਜੇ ਕਿਸੇ ਨੂੰ ਐਮਰਜੈਂਸੀ ਕੋਈ ਪੈ ਜਾਂਦੀ ਹੈ?
ਐਮਰਜੈਂਸੀ ਮੰਨ ਲਓ ਹੁਣ ਤੇ ਚਲੋ ਬੰਦਾ ਪੁੱਜ ਹੀ ਜਾਂਦਾ, ਬਰਸਾਤ 'ਚ ਤੇ ਕੋਈ ਸਿਹਤ ਸਹੂਲਤ ਨਹੀਂ, ਮਰ ਜੇ ਤੇ ਮਰ ਜੇ ਕੋਈ, ਜਾਣਾ ਕਿੱਦਾਂ ਜੀ? ਪੰਜ ਵਜੇ ਤੋਂ ਬਾਅਦ ਚਾਰ ਵਜੇ ਬੇੜੀ ਬੰਦ ਹੋ ਜਾਂਦੀ ਹੈ, ਕੋਈ ਮਤਲਬ ਨਹੀਂ, ਰਹਿ ਗਏ ਤੇ ਰਹਿ ਗਏ, ਬਚ ਗਿਆ ਉਹ ਤੇ ਉਹ ਤੇ ਰੱਬ ਦੇ ਆਸਰੇ ਜੀ, ਬਚ ਗਏ ਨਹੀਂ ਤੇ।
ਮੰਗ ਕੀ ਕਰਦੇ ਹੋ ਸਰਕਾਰਾਂ ਕੋਲ ਤੁਸੀਂ?
ਸਰਕਾਰਾਂ ਕੋਲ ਸਾਡਾ ਤੇ ਮੰਗ ਤੇ ਅਸੀਂ ਤੇ ਰੌਲਾ ਪਾ ਪਾ ਮਰ ਗਏ ਜੀ। ਮੰਗ ਤੇ ਇੱਕੋ ਹੀ ਪੱਕਾ, ਸਾਡੀ ਹੋਰ ਕੋਈ ਮੰਗ ਹੀ ਨਹੀਂ ਆ। ਅਸੀਂ ਤਾਂ ਇੱਕੋ ਗੱਲ ਕਹਿੰਦੇ, ਸਾਡਾ ਪੁਲ ਬੰਦ ਹੋ ਬਸ, ਸਾਨੂੰ ਹੋਰ ਕੁਛ ਨਾ ਦਿਓ, ਸਾਡਾ ਪੁਲ ਹੀ ਬੰਦ ਬਸ।
ਸਾਡੇ ਸਾਰੀਆਂ ਸਹੂਲਤਾਂ ਦੇ ਵਿੱਚ ਹੀ ਆ ਜਾਂਦੀਆਂ ਜੀ। ਸਾਡਾ ਵਿੱਚ ਪੜ੍ਹਾਈ ਦਾ ਵੀ ਆ ਜਾਊਗਾ, ਸਾਡੀਆਂ ਫਸਲਾਂ ਵੀ ਟਾਈਮ ਨਾਲ ਟਾਈਮ ਟੂ ਟਾਈਮ ਅਸੀਂ ਲੈ ਕੇ ਜਾਵਾਂਗੇ, ਸਾਡੇ ਲੇਬਰ ਤੋਂ ਹੀ ਬਚਾਂਗੇ ਜੀ। ਹੁਣ ਘੱਟ ਤੋਂ ਘੱਟ ਤੁਹਾਨੂੰ ਮੈਂ ਦੱਸਣ ਡਿਆ ਵੀ ਅੱਸੀ ਨੱਬੇ ਰੁਪਏ ਕੁਆਂਟਲ ਦਾ ਸਾਨੂੰ ਗੰਨਾ ਅਸੀਂ ਕਰਨ ਦੇ ਆ, ਕਿੱਥੇ ਪਾਰ ਦੀ ਪੰਤਾਲੀ ਰੁਪਏ ਕੁਆਂਟਲ ਤੇ ਦੂਣਾ ਹੋ ਗਏ ਨੇ। ਤੇ ਜ਼ਿਮੀਂਦਾਰ ਕੀ ਕਰੇਗਾ, ਕਿੱਧਰ ਨੂੰ ਜਾਊਗਾ?
ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਇਹਦੇ ਵਿੱਚ ਕੀ ਮਤਾ ਫਿਰ ਪਾਸ ਕੀਤਾ ਵੀ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਆ ਜੇਕਰ ਪੁਲ ਨਹੀਂ ਬਣਦਾ ਤੇ ਕੀ ਸਰਕਾਰ ਵਿਰੁੱਧ ਜਿਹੜਾ ਤੁਸੀਂ ਚੇਤਾਵਨੀ ਦਿੱਤੀ?
ਸਰਕਾਰ ਵਿਰੁੱਧ ਚੇਤਾਵਨੀ ਤੋਂ ਪਿਛਲੀ ਵਾਰੀ ਬਾਈਕਾਟ ਕੀਤਾ ਸੀ ਤੇ ਐਰਕਾਂ ਤੇ ਪੱਕਾ ਹੀ ਆ। ਪਿਛਲੀ ਵਾਰ ਤੇ ਚਲੋ ਥੋੜੀ ਬਹੁਤੀ ਪੋਲਿੰਗ ਹੋ ਗਈ, ਤੇ ਐਰਕਾਂ ਤੇ ਉਹੀ ਆ ਸਾਡੀ ਤੇ ਤੁਹਾਡੇ ਮ- ਮਾਧਿਅਮ ਦੇ ਇਹੀ ਆ ਉਹਨਾਂ ਨੂੰ ਵੀ ਜੇ ਤੇ ਕੋਈ ਕੰਮ ਹੋ ਸਕਦਾ ਤੇ ਕਰਨ, ਤੇ ਨਹੀਂ ਤੇ ਫਿਰ ਵੋਟਾਂ ਦਾ ਤਾਂ ਅਧਿਕਾਰ ਹੀ ਕੋਈ ਨਹੀਂ ਉਹਨਾਂ ਦਾ। ਜਦੋਂ ਸਾਡੀ ਕੋਈ ਸੁਣਦਾ ਹੀ ਨਹੀਂ ਆ ਤੇ ਫਿਰ ਅਸੀਂ ਵੋਟਾਂ ਨੂੰ ਕਾਹਦੇ ਵਾਸਤੇ ਪਾਣੀ? ਵੋਟਾਂ ਤੇ ਬੰਦਾ ਤਾਂ ਹੀ ਪਾਉਂਦਾ ਵੀ ਕੋਈ ਸਰਕਾਰ ਕੰਮ ਕਰੇ। ਸਾਡਾ ਕੰਮ ਹੀ ਸਾਨੂੰ ਤਾਂ ਜਾਣਦੇ ਨਹੀਂ ਵੀ ਤੁਸੀਂ ਅੰਦਰ ਤੇ ਆਓ ਇੰਡੀਆ ਦੇ, ਫਿਰ ਕਾਹਦਾ ਕੰਮ ਹੋਣਾ ਇਸ ਚੀਜ਼। ਧੰਨਵਾਦ।